ਅਸਲਾਮ ਅਲੈਕੁਮ ਫਰੈਂਡਸ, ਸਤਿ ਸ਼੍ਰੀ ਅਕਾਲ ਤੇ ਚੜ੍ਹਦੀ ਕਲਾ ਚ ਰਹੋ। ਰੱਬ ਸੱਚਾ ਸੋਹਣਾ ਤੁਹਾਡੇ ਤੇ ਮਿਹਰ ਕਰੇ। Welcome back to channel after long time. ਤੁਸੀਂ ਤੁਹਾਡੇ ਨਾਲ ਅਸੀਂ ਜੁੜ ਰਹੇ ਹਾਂ, ਅੱਜ ਸਾਡਾ ਮਿਲਨ ਹੋ ਰਿਹਾ ਔਰ ਅਸੀਂ ਅੱਜ ਇੱਕ ਗੱਲ ਕਰਾਂਗੇ, ਚੂੰਕਿ ਹਾਲਾਤ ਇਸ ਤਰ੍ਹਾਂ ਦੇ ਹਨ ਔਰ ਮਤਲਬ ਕੁਝ ਟਾਈਮ ਅਸੀਂ ਤੁਹਾਡੇ ਨਾਲ ਨਹੀਂ ਕਨੈਕਟ ਰਹਿ ਸਕੇ। ਜੋ ਹੋਇਆ ਤੁਹਾਨੂੰ ਪਤਾ ਹੈ, ਡਿਸਕਸ ਕਰਨ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਡਿਸਕਸ ਕਰਨ ਵਾਲੇ ਬਹੁਤ ਸਾਰੇ ਲੋਕ ਨੇ। ਕੋਈ ਲੜਾਈ ਵਾਲੀਆਂ ਗੱਲਾਂ ਬਹੁਤੀਆਂ ਕਰਨ ਵਾਲੇ, ਅਸੀਂ ਮੁਹੱਬਤ ਵਾਲੀ ਗੱਲ ਕਰਨ ਵਾਲੇ ਹਾਂ। ਨਾ ਅਸੀਂ ਪਹਿਲੇ ਇਸ ਗੱਲ ਦੇ ਕਾਇਲ ਹਾਂ ਹੁਣ ਤੇ ਜਗਤਾਰ ਸਿੰਘ ਹਵਾਰਾ ਨੇ, ਇੱਕ ਵਾਰੀਅਰ ਨੇ, ਉਹਨਾਂ ਦੇ ਬਾਰੇ ਗੱਲ ਕਰਾਂਗੇ ਤੇ ਬਹੁਤ ਨਾਮ ਉਹਨਾਂ ਦਾ ਸੁਣਿਆ ਤੇ ਅੱਜ ਉਹਨਾਂ ਦੀ ਮੈਂ ਕਹਿੰਦਾ ਇੱਕ ਵੀਡੀਓ ਮੈਨੂੰ ਮਿਲੀ ਹੈ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ, ਫਿਰ ਉਸ ਤੋਂ ਬਾਅਦ ਤੇ ਕਰਨਾ ਰਿਵਿਊ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਭਾਈ ਜਗਤਾਰ ਸਿੰਘ ਜੀ ਹਵਾਰਾ ਬਾਰੇ, ਜਿਨ੍ਹਾਂ ਨੂੰ ਪੰਜਾਬ ਦੇ ਨਾਮੀ ਸਿਰ ਕੱਢਵੇਂ ਗੈਂਗਸਟਰ ਵੀ ਆਪਣਾ ਉਸਤਾਦ ਮੰਨਦੇ ਨੇ। ਅਖੀਰਕਾਰ ਕਿਉਂ ਪੰਜਾਹ ਕਿੱਲਿਆਂ ਦਾ ਮਾਲਕ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਦੇ ਨਾਮੀ ਗੈਂਗਸਟਰ ਵੀ ਆਪਣਾ ਉਸਤਾਦ ਮੰਨਦੇ ਨੇ ਅਤੇ ਕਿਉਂ ਭਾਈ ਜਗਤਾਰ ਸਿੰਘ ਹਵਾਰਾ ਕਈ ਦਹਾਕਿਆਂ ਤੋਂ ਜੇਲ੍ਹ ਅੰਦਰ ਬੰਦ ਨੇ, ਇਹ ਸਭ ਜਾਣਨ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਓ ਗੱਲ ਕਰਦੇ ਹਾਂ ਭਾਈ ਜਗਤਾਰ ਸਿੰਘ ਹਵਾਰਾ ਬਾਰੇ। ਭਾਈ ਜਗਤਾਰ ਸਿੰਘ ਜੀ ਦੇ ਜੀਵਨ ਦੀ ਸ਼ੁਰੂਆਤ ਮਈ ਉੱਨੀ ਸੌ ਸੱਤਰ ਨੂੰ ਹਵਾਰਾ ਕਲਾਂ ਪਿੰਡ ਦੇ ਵਿੱਚ ਹੋਈ। ਕੋਈ ਟਾਈਮ ਸੀ ਜਦੋਂ ਭਾਈ ਹਵਾਰਾ ਹਾਕੀ ਦੇ ਬਹੁਤ ਵਧੀਆ ਖਿਡਾਰੀ ਸਨ। ਸੰਨ ਉੱਨੀ ਸੌ ਵਿੱਚ ਜਦੋਂ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਹਮਲਾ ਹੋਇਆ ਤਾਂ ਪੰਜਾਬ ਦੇ ਬਹੁਤ ਸਾਰੇ ਲੋਕ ਸਰਕਾਰ ਦੇ ਖਿਲਾਫ ਹੋ ਗਏ ਸਨ। ਉਹ ਸਰਕਾਰ ਤੋਂ ਹਰਮੰਦਰ ਸਾਹਿਬ ਤੇ ਕੀਤੇ ਹਮਲੇ ਦਾ ਬਦਲਾ ਲੈਣ ਲਈ ਸਰਗਰਮ ਹੋ ਗਏ, ਕਿਉਂਕਿ ਸਿੱਖਾਂ ਨੂੰ ਹਰਮੰਦਰ ਸਾਹਿਬ ਆਪਣੀ ਜਾਨ ਤੋਂ ਵੀ ਪਿਆਰਾ ਹੈ ਤੇ ਇੱਕ ਵਿਸ਼ੇਸ਼ ਧਾਰਮਿਕ ਸਥਾਨ ਹੈ, ਜਿਸ ਨੂੰ ਹਿੰਦੁਸਤਾਨ ਦੀ ਫੌਜ ਨੇ ਤੋਪਾਂ ਟੈਂਕਾਂ ਨਾਲ ਤਬਾਹ ਕਰ ਦਿੱਤਾ। ਇਹ ਘਟਨਾ ਬਹੁਤ ਹੀ ਘਟੀਆ ਤੇ ਦੁਖਦਾਈ ਸੀ। ਉਹਨਾਂ ਦਿਨਾਂ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਦੀ ਪਿੰਡ ਦੇ ਕੁਝ ਖਾੜਕੂਆਂ ਨਾਲ ਦੋਸਤੀ ਹੋ ਗਈ। ਖਾੜਕੂਆਂ ਨਾਲ ਦੋਸਤੀ ਹੋਣ ਕਾਰਨ ਸੰਨ ਉੱਨੀ ਸੌ ਅਠਾਸੀ ਵਿੱਚ ਭਾਈ ਹਵਾਰਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਹਾਲਾਂਕਿ ਉਹ ਬੇਕਸੂਰ ਸਨ, ਪਰ ਉਹਨਾਂ ਨੂੰ ਬੇਵਜ੍ਹਾ ਥਾਣੇ ਲਿਜਾ ਕੇ ਬੜਾ ਜ਼ੁਲਮ ਕੀਤਾ ਗਿਆ। ਇਹੋ ਹੀ ਉਹਨਾਂ ਦੀ ਜ਼ਿੰਦਗੀ ਦਾ ਇੱਕ ਟਰਨਿੰਗ ਪੁਆਇੰਟ ਬਣਿਆ, ਜਦੋਂ ਉਹਨਾਂ ਦੀ ਜ਼ਿੰਦਗੀ ਸੰਘਰਸ਼ ਵੱਲ ਨੂੰ ਮੁੜ ਗਈ। ਲਗਭਗ ਦੋ ਸਾਲ ਭਾਈ ਹਵਾਰਾ ਜੇਲ੍ਹ ਵਿੱਚ ਰਹੇ ਤੇ ਦੋ ਸਾਲ ਬਾਅਦ ਜੇਲ੍ਹ ਵਿੱਚੋਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਇਸ ਤੋਂ ਬਾਅਦ ਉਹਨਾਂ ਨੇ ਫਰੀਦਕੋਟ ਗੇਮਸ ਵਿੱਚ ਦਾਖਲਾ ਲੈ ਲਿਆ। ਭਾਈ ਜਗਤਾਰ ਸਿੰਘ ਹਵਾਰਾ ਚਾਰ ਵਾਰ ਨੈਸ਼ਨਲ ਖੇਡ ਚੁੱਕੇ ਸਨ, ਪਰ ਪੁਲਿਸ ਉਹਨਾਂ ਨੂੰ ਲਗਾਤਾਰ ਪਰੇਸ਼ਾਨ ਕਰਦੀ ਰਹੀ ਅਤੇ ਵਾਰ-ਵਾਰ ਥਾਣੇ ਚੁੱਕ ਕੇ ਲੈ ਜਾਂਦੀ ਤੇ ਹਵਾਰੇ ਨੂੰ ਕੁੱਟਿਆ ਮਾਰਿਆ ਜਾਂਦਾ। ਹੌਲੀ-ਹੌਲੀ ਭਾਈ JagtarSingh ਸਿਸਟਮ ਦੇ ਖਿਲਾਫ ਹੋ ਗਏ। ਇੱਕ ਆਮ ਜਿਹਾ ਮੁੰਡਾ JagtarSingh ਸਿਸਟਮ ਦੇ ਜ਼ੁਲਮ ਤੋਂ ਤੰਗ ਆ ਕੇ ਹਥਿਆਰ ਚੁੱਕਣ ਲਈ ਮਜਬੂਰ ਹੋ ਗਿਆ ਤੇ ਸੰਨ ਉੱਨੀ ਸੌ ਇਕਾਨਵੇਂ ਵਿੱਚ ਉਹ ਅੰਡਰਗਰਾਉਂਡ ਹੋ ਗਏ। ਅੰਡਰਗਰਾਉਂਡ ਹੋਣ ਤੋਂ ਬਾਅਦ 'ਚ ਹੁਣ ਉਹ ਸਿੱਖ ਜਥੇਬੰਦੀਆਂ ਵਿੱਚ ਸ਼ਾਮਿਲ ਹੋ ਗਏ। ਭਾਈ ਜਗਤਾਰ ਸਿੰਘ ਹਵਾਰਾ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਉਹਨਾਂ ਸਾਰੇ ਪੁਲਿਸ ਅਫਸਰਾਂ ਨੂੰ ਸੋਧ ਦਿੱਤਾ ਜੋ ਕਿ ਜ਼ੁਲਮ ਕਰਨ ਲਈ ਉਸ ਸਮੇਂ ਮਸ਼ਹੂਰ ਸਨ। ਅਸਲ ਵਿੱਚ ਭਾਈ ਹਵਾਰਾ ਇੱਕ ਨੇਕ ਦਿਲ ਇਨਸਾਨ ਸਨ, ਪਰ ਉਹ ਤਾਂ ਸਿਸਟਮ ਦੀਆਂ ਨਿਕੰਮੀਆਂ ਨੀਤੀਆਂ ਕਾਰਨ ਹਥਿਆਰ ਚੁੱਕਣ ਲਈ ਮਜਬੂਰ ਹੋ ਗਏ। ਕਹਿੰਦੇ ਨੇ ਜਿਹੜੀਆਂ ਕੁੜੀਆਂ ਦੇ ਸਹੁਰੇ ਪਰਿਵਾਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸਨ, ਭਾਈ JagtarSingh ਉਹਨਾਂ ਦੀ ਮਦਦ ਕਰਿਆ ਕਰਦੇ ਸਨ। ਉਹ ਕੁੜੀਆਂ ਕਹਿੰਦੇ ਨੇ ਅੱਜ ਵੀ ਬਿਨਾਂ ਕਿਸੇ ਪਰੇਸ਼ਾਨੀ ਤੋਂ ਘਰ ਵਸਦੀਆਂ ਨੇ। ਸੰਨ ਉੱਨੀ ਸੌ ਬਾਨਵੇਂ ਵਿੱਚ ਬੇਅੰਤ ਸਿੰਘ ਪੰਜਾਬ ਦਾ ਮੁੱਖ ਮੰਤਰੀ ਬਣਿਆ। ਮੁੱਖ ਮੰਤਰੀ ਦੀ ਭੁੱਖ ਨੇ ਉਸ ਅੰਦਰ ਐਸਾ ਹੰਕਾਰ ਪੈਦਾ ਕਰ ਦਿੱਤਾ ਕਿ ਉਸ ਦੇ ਰਾਜ ਭਾਗ ਅੰਦਰ ਸਿੱਖ ਨੌਜਵਾਨਾਂ ਦੇ ਮੁਕਾਬਲੇ ਬਣਾਏ ਜਾਣ ਲੱਗੇ। ਅਸਲ ਵਿੱਚ ਉਸ ਸਮੇਂ ਪੰਜਾਬ ਪੁਲਿਸ ਨੂੰ ਵੀ ਉੱਚੇ ਅਹੁਦਿਆਂ ਦਾ ਲਾਲਚ ਲੈ ਬੈਠਾ। ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ ਤੇ ਮਹਾਂਵਾਕਾਂ ਅਨੁਸਾਰ ਜਦੋਂ ਜ਼ੁਲਮ ਹੱਦਾਂ ਬੰਨੇ ਟੱਪ ਗਿਆ ਤਾਂ ਉਸ ਸਮੇਂ ਭਾਈ ਜਗਤਾਰ ਸਿੰਘ ਹਵਾਰਾ ਤੇ ਕੁਝ ਹੋਰ ਸਿੰਘ ਵਿਚਾਰ ਮਗਰੋਂ ਇਸ ਨਤੀਜੇ ਤੇ ਪੁੱਜੇ ਕਿ ਪੰਜਾਬ ਵਿੱਚ ਜੋ ਵੀ ਨੌਜਵਾਨਾਂ ਦਾ ਘਾਤ ਹੋ ਰਿਹਾ, ਇਹ ਸਭ ਬੇਅੰਤ ਸਿੰਘ ਦੀ ਸਰਕਾਰ ਦੀ ਸ਼ਹਿ ਤੇ ਹੋ ਰਿਹਾ। ਭਾਈ ਜਗਤਾਰ ਸਿੰਘ ਹਵਾਰਾ ਨੇ ਭਾਈ ਦਿਲਾਵਰ ਸਿੰਘ ਨੂੰ ਆਪਣੇ ਨਾਲ ਮਿਲਾ ਲਿਆ, ਜੋ ਕਿ ਉਸ ਸਮੇਂ ਬੇਅੰਤੇ ਦਾ ਬੋਡੀਗਾਰਡ ਸੀ। ਉਸ ਤੋਂ ਬਾਅਦ ਇਹਨਾਂ ਨੇ ਮਿਲ ਕੇ ਇੱਕ ਪਲਾਨ ਤਿਆਰ ਕੀਤਾ, ਜਿਸ ਵਿੱਚ ਸ਼ਹੀਦ ਭਾਈ ਦਿਲਾਵਰ ਸਿੰਘ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਸ ਸਮੇਂ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਸੋਧਣ ਲਈ ਉੱਨੀ ਸੌ ਪਚਾਨਵੇਂ ਵਿੱਚ ਆਪਣੇ ਆਪ ਨੂੰ ਨਿਛਾਵਰ ਕਰ ਦਿੱਤਾ ਤੇ ਫਰਵਰੀ ਉੱਨੀ ਸੌ ਪਚਾਨਵੇਂ ਨੂੰ ਬੇਅੰਤ ਸਿੰਘ ਨੂੰ ਨਰਕਾਂ ਦੇ ਰਾਹ ਤੋਰ ਦਿੱਤਾ। ਇਸ ਸਾਰੇ ਕਾਰਜ ਦਾ ਮੋਹਰੀ ਭਾਈ ਜਗਤਾਰ ਸਿੰਘ ਹਵਾਰਾ ਸਨ, ਜਿਸ ਕਰਕੇ ਬਾਅਦ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਨੂੰ ਉਸਦੇ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਪਰ ਕੌਮ ਦਾ BabbarSher ਸੰਨ ਦੋ ਹਜ਼ਾਰ ਚਾਰ ਵਿੱਚ ਭਾਈ ਹਵਾਰਾ ਆਪਣੇ ਕੁਝ ਸਾਥੀਆਂ ਸਮੇਤ ਜੇਲ੍ਹ ਵਿੱਚੋਂ ਨੱਬੇ ਫੁੱਟ ਲੰਬੀ ਸੁਰੰਗ ਪੱਟ ਕੇ ਫਰਾਰ ਹੋ ਗਏ, ਜਿਸ ਨੇ ਉਸ ਸਮੇਂ ਪੂਰੇ ਸਰਕਾਰੀ ਤੰਤਰ ਨੂੰ ਕੰਬਣੀ ਛੇੜ ਦਿੱਤੀ। ਪਰ ਕੁਝ ਸਮੇਂ ਬਾਅਦ ਹੀ ਭਾਈ ਜਗਤਾਰ ਸਿੰਘ ਹਵਾਰਾ ਦੁਬਾਰਾ ਤੋਂ ਗ੍ਰਿਫਤਾਰ ਹੋ ਗਏ। ਨਵੰਬਰ ਦੋ ਹਜ਼ਾਰ ਪੰਜ ਵਿੱਚ ਹੋਏ ਸਰਬੱਤ ਖਾਲਸਾ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੰਥ ਦਾ ਜਥੇਦਾਰ ਐਲਾਨ ਦਿੱਤਾ ਗਿਆ। ਉਸ ਸਮੇਂ ਤੋਂ ਸਾਰਾ ਸਿੱਖ ਜਗਤ ਭਾਈ ਜਗਤਾਰ ਸਿੰਘ ਹਵਾਰਾ ਨੂੰ ਕੌਮੀ ਜਥੇਦਾਰ ਮੰਨਦਾ ਹੈ। ਇਸ ਸਮੇਂ ਵੀ ਭਾਈ ਜਗਤਾਰ ਸਿੰਘ ਹਵਾਰਾ ਹਾਈ ਸਿਕਿਉਰਿਟੀ ਜੇਲ੍ਹ ਵਿੱਚ ਨੇ। ਕਹਿੰਦੇ ਨੇ ਭਾਰੀ ਤਸ਼ੱਦਦ ਦੇ ਬਾਵਜੂਦ ਵੀ ਕੌਮ ਦਾ BabbarSher ਚੜ੍ਹਦੀ ਕਲਾ ਵਿੱਚ ਹੈ। ਭਾਈ ਹਵਾਰਾ ਨੂੰ ਅੱਜ ਵੀ ਪੇਸ਼ੀ ਸਮੇਂ ਬੇੜੀਆਂ ਪਾ ਕੇ ਹੀ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ। ਭਾਈ ਜਗਤਾਰ ਸਿੰਘ ਹਵਾਰਾ ਅੱਜ ਵੀ ਸਿੱਖ ਨੌਜਵਾਨਾਂ ਦੇ ਦਿਲ ਦੀ ਧੜਕਣ ਨੇ। ਭਾਈ ਜਗਤਾਰ ਸਿੰਘ ਹਵਾਰਾ ਦੇ ਤਰ੍ਹਾਂ ਹੋਰ ਵੀ ਸੈਂਕੜੇ ਸਿੰਘ ਜੇਲ੍ਹਾਂ ਵਿੱਚ ਕੈਦ ਨੇ, ਜਿਨ੍ਹਾਂ ਵਿੱਚੋਂ ਬਹੁਤੇ ਤਾਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ, ਪਰ ਫਿਰ ਵੀ ਉਹਨਾਂ ਦੀ ਰਿਹਾਈ ਨਾ ਹੋਣੀ ਇਸ ਨਿਆਂ ਪ੍ਰਣਾਲੀ ਤੇ ਇੱਕ ਸਵਾਲੀਆ ਨਿਸ਼ਾਨ ਹੈ। ਸਿੱਖ ਅੱਜ ਵੀ ਆਪਣੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦਾ ਰਾਹ ਤੱਕ ਰਹੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਬੰਦੀ ਸਿੰਘ ਜਲਦੀ ਰਿਹਾ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਤਾਰ ਸਿੰਘ ਹਵਾਰਾ, ਇਹਨਾਂ ਦਾ ਜਿਹੜਾ ਮਤਲਬ ਮਾਮਲਾ ਹੈ, ਠੀਕ ਨਹੀਂ ਹੈ ਕਿ ਇਹਨਾਂ ਨੂੰ ਅਜੇ ਤੱਕ ਜੇਲ੍ਹ 'ਚ ਰੱਖਿਆ ਹੋਇਆ ਹੈ। ਬਹੁਤ ਜ਼ੁਲਮ ਹੈ, ਜ਼ਿਆਦਤੀ ਹੈ ਤੇ ਇਸ ਤਰੀਕੇ ਨਹੀਂ ਹੋਣਾ ਚਾਹੀਦਾ। ਜਿਹੜਾ ਅਨਿਆਏ ਹੈ ਨਾ, ਜਿਹੜਾ ਜ਼ੁਲਮ ਹੈ, ਜਿਹੜਾ ਬੇਇਨਸਾਫੀ, ਨਾ ਇਨਸਾਫੀ ਜਿਹੜੀ ਹੈ ਨਾ, ਉਹ ਬਹੁਤ ਸਾਰੀਆਂ 'ਚ ਬਗਾਵਤਾਂ ਜਨਮ ਲੈਂਦੀ ਹੈ ਔਰ ਬਹੁਤ ਤਕਲੀਫ ਦੇਹ ਹੁੰਦਾ ਹੈ। ਇਹ ਚੀਜ਼ਾਂ ਜਿਹੜੀਆਂ ਨੇ ਕਮ ਹੋਣੀਆਂ ਚਾਹੀਦੀਆਂ ਨੇ, ਮਿਨੀਮਾਈਜ਼ ਕਰਨਾ ਚਾਹੀਦਾ ਬਜਾਏ ਕਿ ਵਧਾਈਆਂ ਜਾਣ। ਤੇ ਅਸੀਂ ਤੇ ਆਪ ਇਸ ਗੱਲ ਦੇ ਕਾਇਲ ਹਾਂ ਕਿ ਇਹ ਨਹੀਂ ਹੋਣਾ ਚਾਹੀਦਾ ਤੇ ਇਹਨਾਂ ਨੂੰ ਰੋਕਣਾ ਚਾਹੀਦਾ। ਜ਼ੁਲਮ ਜਿਹੜਾ ਨਾ ਉਹ ਘੱਟ ਤੋਂ ਘੱਟ ਜਾਂ ਨਾ ਹੋਣ ਦੇ ਬਰਾਬਰ ਹੋਣਾ ਚਾਹੀਦਾ। ਪੰਜਾਬੀ ਕਮਿਊਨਿਟੀ ਨਾਲ ਧੱਕਾ ਹੁੰਦਾ ਹੈ, ਇਹ ਬਹੁਤ ਬੁਰੀ ਗੱਲ ਹੈ, ਇਹ ਬਹੁਤ ਦੁਖਦਾਇਕ ਹੈ, ਬਹੁਤ ਤਕਲੀਫ ਦੇਹ ਹੈ। ਤੇ ਇਹ ਸਟੋਰੀ ਔਰ ਇਹਨਾਂ ਦੀ ਜਿਹੜੇ JagtarSingh ਜਗਤਾਰ ਸਿੰਘ ਜਿਹੜੇ ਨੇ, ਇਹਨਾਂ ਦੀ ਸਟੋਰੀ ਬਹੁਤ ਪੇਨਫੁਲ ਹੈ ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਸਾਰੀਆਂ ਹਕੂਮਤਾਂ ਨੂੰ ਪਿੱਛੇ ਲੈ ਜਾਂਦੀਆਂ ਨੇ। ਜਿਹੜੇ ਲੋਕ ਤੁਹਾਡੀ ਤਾਕਤ ਨੇ, ਤੁਸੀਂ ਉਹਨਾਂ ਨੂੰ ਤੁਸੀਂ ਦਬਾ ਰਹੇ ਹੁੰਦੇ ਹੋ। ਅਗਰ ਕੋਈ ਬੰਦਾ ਸਿਸਟਮ ਦੇ ਖਿਲਾਫ ਗੱਲ ਕਰਦਾ ਤੇ ਉਹਨੂੰ ਕਾਇਲ ਕੀਤਾ ਜਾਵੇ, ਉਹਨੂੰ ਬਿਠਾਇਆ ਜਾਵੇ, ਉਹਦੇ ਨਾਲ ਟੇਬਲ ਟਾਕ ਕੀਤੀ ਜਾਵੇ ਤਾਂ ਕਿ ਮਸਲਾ ਹੱਲ ਹੋਵੇ। ਤੇ ਦੋਸਤੋ, ਰੱਬ ਸੱਚਾ ਸੋਹਣਾ ਤੁਹਾਡੇ ਤੇ ਮਿਹਰ ਕਰੇ। ਤੇ ਇਹ ਮੈਂ ਤੁਹਾਡੇ ਲਈ ਇਸ ਲਈ ਵੀਡੀਓ ਲੈ ਕੇ ਆਇਆ ਕਿ ਇੱਕ ਮਸਲਾ ਹੈ ਸੀ ਤੇ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਸੀ ਤੇ ਮੈਂ ਇਹਨੂੰ ਇੰਪੋਰਟੈਂਟ ਸਮਝਿਆ, ਅਹਿਮ ਹੋਣ ਦੀ ਵਜ੍ਹਾ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਤੇ ਵੀਡੀਓ ਚੰਗੀ ਲੱਗੇ ਤੇ ਲਾਈਕ ਕਰਨਾ, ਸਬਸਕ੍ਰਾਈਬ ਕਰ ਲੈਣਾ ਚੈਨਲ ਨੂੰ ਨਾ। ਬਹੁਤ ਸ਼ੁਕਰੀਆ ਤੇ ਸਤਿ ਸ਼੍ਰੀ ਅਕਾਲ।